ਮੈਂ ਘਰੇ ਨਹੀਂ ਰਹਿਣਾ।
ਪਤਾ ਇਹ ਤਾਂ ਫਰੈਂਡਸ਼ਿਪ ਜਿਹੜਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ।
ਨਹੀਂ ਜੀ ਨਹੀਂ, ਐਸਾ ਕੁਝ ਨਹੀਂ ਮੈंने ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਹੀ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਨੇ ਹੈਗੇ ਨੇ ਜੀ। ਦੱਸੋ, ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਉਹ ਯਾਰ ਮੇਰਾ ਜ਼ੋਰ ਥੋੜਾ ਜਿਹਾ ਪੂਰੇ ਕਰਕੇ ਚਲਾ ਰਹਾ।
ਜੀ, ਕਿੰਨੀ ਉਮਰ ਹੈ, ਕਿੱਥੇ ਪੜ੍ਹਦੇ, ਕਿਹੜੀ ਕਲਾਸ?
17, ਪਲੱਸ 1 ਕਲਾਸ 'ਚ, ਮਲੇਰਕੋਟਲੇ ਭੋਗੇਵਾਲ।
ਅੱਛਾ, ਕੀ ਹੋਇਆ ਸੀ ਤੁਹਾਨੂੰ? ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ?
ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ, ਮਾਸੜੀ ਲਿਆਏ ਸੀ, ਮਤਲਬ 2 ਤਰੀਕ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ, ਮਾਸੜ, ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ। ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸੜ ਨੇ ਅਗਲੇ ਦਿਨ, ਮਾਸੜ ਨੇ ਸ਼ਰਾਬ ਪੀ ਰਹੀ ਸੀ, ਮਾਸੜ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਚਲੋ ਗਲਤ ਗੱਲ।
ਹਾਂਜੀ, ਮੈਂ ਨਾਲ ਕੁਛ ਗਲਤ ਕਰਨ ਲੱਗੇ ਸੀ।
ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ ਸੀ।
ਮਾਸੜ ਦਾ ਕੀ ਨਾਮ ਹੈ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਕੀ ਕਾਰਨ ਕੀ ਹੈ, ਕਿਉਂ ਬੰਨਿਆ ਸੀ ਤੁਹਾਨੂੰ?
ਵੀ ਮੈਂ ਗੱਲ ਕਰਦੀ ਸੀ ਫੋਨ ਤੇ, ਆਹ ਕਾਰਨ ਸੀ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਮੈਂ ਘਰੇ ਨਹੀਂ ਰਹਿਣਾ।
ਜੀ, ਮਾਸੜ ਉਹਨਾਂ ਖਿਲਾਫ ਕਾਰਵਾਈ ਹੋਈ?
ਇੰਜੈਕਸ਼ਨ ਲੱਗਿਆ? ਕੋਈ ਨਹੀਂ ਲੱਗਿਆ, ਪਰਸ ਤੇ ਲੱਗਿਆ।
ਕੀ ਚਾਹੁੰਦੇ ਹੋ ਹੁਣ?
ਮੈਂ ਮਾਸੜ ਉਹਨਾਂ ਦਾ ਕਾਰਵਾਈ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਐਵੇਂ ਕੀਤਾ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਸਚਿਨ।
ਪੂਨਮ।
ਉਹਨਾਂ ਦੀ ਕੀ ਹੋਇਆ ਸੀ ਪੂਰਾ ਮਾਮਲਾ, ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਸੰਪਰਕ ਕੀਤਾ?
ਪਤਾ ਇਹ ਤਾਂ ਫਰੈਂਡਸ਼ਿਪ ਜਿਹੜਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ। ਬਸ ਬੇਟਾ ਪਹਿਲਾਂ ਇਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ। ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ, ਕਿਸੇ ਕੰਧ ਦੇ ਨਾਲ ਹਨੇਰੇ ਦੇ ਵਿੱਚ ਬੈਠੀ ਸੀਗੀ। ਜਦੋਂ ਜਾ ਕੇ ਦੇਖਿਆ ਅਸੀਂ, ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ। ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹਸਪੀਟਲ ਲੈ ਆਏ ਅਸੀਂ।
ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ?
ਹਾਂਜੀ, ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਨਿਆ ਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਉਹਨੂੰ, ਬੱਚੇ ਨੂੰ ਬਾਰ-ਬਾਰ ਟੌਰਚਰ ਕਰਦੇ ਨੇ ਜੀ। ਦੇਖੋ, ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ 'ਚ ਲੱਗੀ ਹੋਈ ਹੈ ਜੀ।
ਅੱਛਾ।
17ਵਾਂ ਸਾਲ ਦਾ ਜੀ।
ਕੀ ਹੋਇਆ? ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾਂ ਨਾਲ ਬੰਨਿਆ ਸੀ।
ਨਹੀਂ ਜੀ ਨਹੀਂ, ਐਸਾ ਕੁਝ ਨਹੀਂ ਮੈंने ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਹੀ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਨੇ ਹੈਗੇ ਨੇ ਜੀ, ਦੱਸੋ, ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਕੀ ਪੂਰਾ ਮਾਮਲਾ ਕੀ ਹੈ ਇਹ? ਕੀ ਗੱਲ ਕੀ ਹੈ?
ਮੈਨੂੰ ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ, ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ। ਉਹਦਾ ਮਾਈਂਡ ਜਮੀ ਖਰਾਬ ਕਰਤਾ ਜੀ, ਮਾਈਂਡ ਜਮੀ ਵਾਸ਼ ਕਰਤਾ ਜੀ। ਮੁੰਡਾ ਚਿੱਟਾ ਪੀਂਦਾ ਜੀ ਉਹ।
ਅੱਛਾ।
ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂ ਕਿ ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿ ਰਹੀ ਸੀ ਉਹਨਾਂ ਨਾਲ। ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ। ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ 2 ਦਿਨ ਉਹ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ ਮੈंने। ਹਰ ਇੱਕ ਮਾਂ ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ। ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚਲਾ ਗਿਆ ਮੇਰਾ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਕੀ ਕੋਈ ਉਹਨੂੰ ਸੰਗਲਾਂ ਨਾਲ ਵੀ ਬੰਨਿਆ?
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ, ਵੀਡੀਓ ਤੁਸੀਂ ਦੇਖ ਸਕਦੇ ਹੋਗੇ, ਕੋਈ ਸੰਗਲ ਨਹੀਂ, ਕੁਝ ਨਹੀਂ ਹੈਗਾ ਜੀ ਉਹਦੇ ਵਿੱਚ। ਆਹ ਦੇਖੋ ਤੁਸੀਂ ਵੀਡੀਓ, ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ।
ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ ਆ ਜੀ। ਆਹ ਦੇਖ ਲਓ ਜੀ, ਕਿਹੜਾ ਸੰਗਲ ਬੰਨਿਆ ਹੋਇਆ, ਦੇਖੋ ਤੁਸੀਂ ਵੀਡੀਓ ਦੇ ਵਿੱਚ।